ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਆਪਣਾ ਚੈਨਲ ਜੀਤਾ ਫਾਰਮ ਟੀਵੀ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ। ਅੱਜ ਬਾਈ ਜੀ ਬਖ਼ਤਗੜ੍ਹ ਪਿੰਡ, ਮੇਰੇ ਪਿੰਡ ਬਖ਼ਤਗੜ੍ਹ ਹੀ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਇੱਕ ਬੂਰੀ ਮੱਝ ਹੈ ਜੀ, ਠੀਕ ਹੈ ਜੀ, ਤੇ ਬਾਕੀ ਇੱਕ ਗਾਂ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ, ਠੀਕ ਹੈ ਜੀ। ਬਾਕੀ ਵੀਰੇ ਆਪਣਾ ਫੇਸਬੁੱਕ ਤੇ ਵੀ ਪੇਜ ਆ Gurjit Rai, ਤੇ ਉਹਨੂੰ ਫੋਲੋ ਕਰਿਆ ਕਰੋ। ਤੇ ਕਰਦੇ ਆ ਬਾਈ ਜੀ ਆਪਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਮ ਗੁਰਪ੍ਰੀਤ ਸਿੰਘ ਹੈ ਜੀ।
ਪਿੰਡ?
ਬਖ਼ਤਗੜ੍ਹ ਜੀ।
ਨੰਬਰ ਦੱਸੋ ਜੀ ਆਪਣਾ।
ਅਠਾਨਵੇਂ ਇੱਕ ਸੌ ਸੰਤਾਲੀ ਸਤਾਈ ਚਾਰ ਸੌ ਸਤਾਨਵੇਂ।
ਹਾਂਜੀ। ਦੁਬਾਰੇ ਫਿਰ ਦੱਸ ਦਿਓ ਜੀ।
ਅਠਾਨਵੇਂ ਇੱਕ ਸੌ ਸੰਤਾਲੀ ਸਤਾਈ ਚਾਰ ਸੌ ਸਤਾਨਵੇਂ।
ਹਾਂਜੀ। ਠੀਕ ਹੈ ਜੀ। ਤੇ ਬਾਈ ਇਹ ਬੂਰੀ ਦੀ ਜਾਣਕਾਰੀ ਦੱਸੋ ਜੀ ਮੱਝ ਦੀ ਆਪਣੀ ਦੀ।
ਇਹ ਦੂਜਾ ਸੂਆ ਮੱਝ ਆ ਬਾਈ, ਸੂਈ ਨੂੰ ਡੇਢ ਮਹੀਨਾ ਹੋ ਗਿਆ ਇਹਨੂੰ।
ਹਾਂਜੀ, ਡੇਢ ਮਹੀਨਾ ਹੋ ਗਿਆ ਜੀ।
ਹਾਂ, ਆਹ ਬੱਚਾ ਖੜਾ ਇਹਦਾ ਇੱਧਰ।
ਦੇਖ ਸਕਦੇ ਭਰਾ, ਮਗਰ ਇਹਦਾ ਬੱਚਾ। ਤੇ ਮਗਰ ਕੱਟਾ ਕੱਟੀ ਬਾਈ?
ਕੱਟੀ ਆ।
ਬਾਈ ਕੱਟੀ ਬਹੁਤ ਸੋਹਣੀ ਆ। ਤੇ ਕਰਦੇ ਆਪਾਂ ਬਾਈ ਨਾਲ ਗੱਲਬਾਤ। ਅੱਛਾ ਜੀ, ਤੇ ਤੋਰ ਕੇ ਦਿਖਾ ਦਿਓ ਜੀ।
ਤੋਰ ਦਿੰਨੇ ਆ।
ਆਹ ਦੇਖ ਸਕਦੇ ਹੋ ਭਰਾ ਤੋਰਾ, ਠੀਕ ਹੈ ਜੀ, ਮੱਝ ਦਾ, ਬੂਰੀ ਮੱਝ ਆ। ਤੇ ਬਾਈ ਦੁੱਧ ਕਿੰਨਾ ਕੁ ਦਿੰਦੀ ਹੈ ਜੀ ਇਹ?
ਦੁੱਧ ਅੱਠ ਨੌ ਕਿਲੋ ਆ।
ਅੱਛਾ, ਨਵੇਂ ਦੁੱਧ ਤਾਂ ਨਹੀਂ ਹੋਈ ਜੀ?
ਨਹੀਂ।
ਨਵੇਂ ਦੁੱਧ ਹੋਈ ਨਹੀਂ। ਟੀਕਾ ਟੂਕਾ ਭਰਾਇਆ ਤਾਂ ਨਹੀਂ ਹਾਲੇ?
ਨਾ ਨਾ ਨਾ, ਹਾਲੇ ਤਾਂ ਡੇਢ ਮਹੀਨੇ ਹੋਇਆ ਸੂਈ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਰੇਟ?
ਰੇਟ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ ਜੀ। ਬਾਈ ਰੇਟ ਬਾਈ ਕਹਿੰਦਾ ਫੋਨ ਤੇ ਕਰਨਾ, ਜਿਸ ਕਿਸੇ ਭਰਾ ਨੇ ਲੈਣੀ ਤਾਂ ਬਾਈ ਨਾਲ ਜ਼ਰੂਰ ਕਨੈਕਟ ਕਰੋ।
ਅ, ਦੂਜਾ ਸੂਆ ਮੱਝ ਆ।
ਠੀਕ ਹੈ ਜੀ, ਬੂਰੀ ਮੱਝ ਆ, ਟਾਈਮ ਨਹੀਂ ਹੋਇਆ ਚੋਣ ਦਾ। ਠੀਕ ਹੈ ਜੀ। ਹਾਂਜੀ ਬਾਈ ਜੀ, ਆਪਣੀ ਆ ਗਾਂ ਦੀ ਜਾਣਕਾਰੀ ਦਿਓ ਜੀ।
ਗਾਂ ਵੀ ਦੂਜਾ ਸੂਆ ਸੂਣ ਵਾਲੀ ਆ ਬਾਈ।
ਅੱਛਾ ਜੀ,
ਇਹ ਵੀਹ ਕੁ ਦਿਨ ਰਹਿੰਦੇ ਹੈਗੇ।
ਠੀਕ ਹੈ ਜੀ।
ਹਾਂ।
ਤੋਰ ਦੋਗੇ ਮਾੜਾ ਜਿਹਾ?
ਹਾਂ, ਤੋਰ ਦਿੰਨੇ ਆ।
ਦੇਖ ਸਕਦੇ ਭਰਾ, ਠੀਕ ਹੈ ਜੀ। ਵੀਹ ਕੁ ਦਿਨ ਬਾਈ ਕਹਿੰਦਾ ਬਾਕੀ ਆ।
ਗੰਡਾ।
ਬਾਕੀ ਬਾਈ ਨਾਲ ਜ਼ਰੂਰ ਕਨੈਕਟ ਕਰੋ ਫੋਨ ਤੇ, ਠੀਕ ਹੈ ਜੀ। ਤੇ ਥਣਾ ਥੁਣਾ ਦੀ ਵੀਰੇ ਓਕੇ ਆ ਜਮਾ?
ਹਾਂ ਹਾਂ, ਓਕੇ ਆ ਬਾਈ।
ਠੀਕ ਹੈ ਜੀ, ਥਣਾ ਥੁਣਾ ਦੀ ਓਕੇ ਆ। ਬਾਕੀ ਚੈੱਕ ਕਰਕੇ ਦੂਜੇ ਦੂਜੇ ਸੋਣਾ ਸੋਣਾ ਵੀਰੇ ਨੇ।
ਦੂਜੇ ਸੂਏ ਸੂਣਾ ਇਹਨੇ।
ਠੀਕ ਹੈ ਜੀ, ਬਾਈ ਨਾਲ ਜ਼ਰੂਰ ਕਨੈਕਟ ਕਰੋ, ਪਿੰਡ ਬਖ਼ਤਗੜ੍ਹ, ਜ਼ਿਮੀਂਦਾਰ ਭਰਾ ਆਪਣਾ। ਬਾਈ ਜੀ ਦੇਖ ਸਕਦੇ ਹੋ, ਸਿੰਗ ਜ਼ਰੂਰ ਹੈਗੇ ਆ। ਤੇ ਕਹਿੰਦਾ ਵੀਹ ਕੁ ਦਿਨ ਬਾਕੀ ਆ ਬਾਈ ਕਹਿੰਦਾ। ਤੋਰਾ ਤਾਰਾ ਸਭ ਬਣਿਆ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਬਾਈ ਇਹਦਾ ਰੇਟ?
ਰੇਟ ਫੋਨ ਤੇ ਹੀ ਕਰ ਲਾਂਗੇ ਜੀ।
ਠੀਕ ਆ ਜੀ, ਬਾਈ ਜੀ ਕਹਿੰਦਾ ਰੇਟ ਫੋਨ ਤੇ ਕਰਾਂਗੇ, ਬਾਈ ਨਾਲ ਜ਼ਰੂਰ ਕਨੈਕਟ ਕਰੋ। ਰੇਟ ਜਾਇਜ਼ ਹੀ ਹੋਊਗਾ ਬਾਈ ਜੀ?
ਹਾਂ ਹਾਂ, ਜਾਏ ਜੀ।
ਠੀਕ ਹੈ ਜੀ। ਬਾਈ ਜੀਤਾ ਫਾਰਮ ਟੀਵੀ ਵੱਧ ਸਬਸਕ੍ਰਾਈਬ।
ਦਸ ਬਾਰਾਂ ਕਿਲੋ ਦੁੱਧ ਦਿੱਤਾ ਪਹਿਲੇ ਸੂਏ ਨੇ।
ਠੀਕ ਹੈ ਜੀ। ਦੇਖ ਸਕਦੇ ਹੋ ਥਣ ਥਣ ਪੂਰਾ ਅੱਗ ਲਾਉਣ ਲੱਗੀ ਮਾੜਾ ਮੋਟਾ ਕਰਮਾਂ ਵਾਲੀ, ਥਣ ਬਹੁਤ ਵਧੀਆ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। Gurjit Rai ਫੇਸਬੁੱਕ ਤੇ ਆਪਣਾ ਪੇਜ ਆ, ਉਹਨੂੰ ਵੀ ਫੋਲੋ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਈ ਜੀ ਆਪਾਂ ਛੋਟੀ ਵੀਡੀਓ ਤਾਂ ਬਣਾਉਂਦੇ ਹਾਂ, ਵੱਡੀ ਵੀਡੀਓ 'ਚ ਤਾਂ ਜਾਣਕਾਰੀ ਸਾਰੀ ਦੇ ਦਿੱਤੀ ਜਾਂਦੀ ਆ, ਕਿਉਂ ਛੋਟੀ ਵੀਡੀਓ 'ਚ ਜਾਣਕਾਰੀ ਪੂਰੀ ਆਉਂਦੀ ਨਹੀਂ, ਤਾਂ ਕਰਕੇ ਵੱਡੀ ਵੀਡੀਓ ਜ਼ਰੂਰ ਦੇਖ ਲਿਆ ਕਰੋ, ਉਹ ਸਾਰੀ ਡਿਟੇਲ ਜਾਣਕਾਰੀ ਦੱਸੀ ਹੁੰਦੀ ਆ।
ਆ ਜਾ।
ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.